ਅਜਿਹਾ ਕਿਹੜਾ ਕਾਰਨ ਆ ਜਿਸ ਕਰਕੇ ਦਿਲਜੀਤ ਨੂੰ ਲੋਕਾਂ ਤੋਂ ਮਾਫੀ ਮੰਗਣੀ ਪੈ ਗਈ?
ਦਿਲਜੀਤ ਦੀ ਪੋਸਟ ਤੋਂ ਬਾਅਦ ਫਿਰ ਫਿਲਮ ਜਿਨ੍ਹਾਂ ਨੇ ਡਾਇਰੈਕਟ ਕੀਤੀ ਆ ਹਨੀ ਤ੍ਰੇਹਨ, ਉਹ ਵੀ ਪੋਸਟ ਕਰਦੇ ਨੇ ਇੱਕ, ਉਹ ਪ੍ਰੋਪਰ ਉਹੀ ਪੋਸਟਰ ਦੇ ਨੀਚੇ ਕ੍ਰਾਸ ਦਾ ਨਿਸ਼ਾਨ ਨੂੰ ਪੋਸਟਰ ਤੇ ਲਾ ਕੇ ਨੀਚੇ ਲਿਖਦੇ ਨੇ ਧੱਕਾ।
ਹੂੰ।
ਇਹ ਧੱਕਾ ਕਰ ਕੌਣ ਰਿਹਾ, ਸਵਾਲ ਇਹ ਵੱਡਾ ਪੈਦਾ ਹੋ ਗਿਆ। ਖਾਲੜਾ ਜੀ ਨੇ ਰਿਪੋਰਟ ਤਿਆਰ ਕੀਤੀ, ਉਹਨਾਂ ਦੀ ਰਿਪੋਰਟ ਇੰਡੀਆ 'ਚ ਸੁਣੀ ਨਹੀਂ ਗਈ, ਪਰ ਉਹ ਬਾਹਰ ਜਾ ਕੇ ਸੁਣਾਉਣਗੇ।
ਉਹ ਵੀ ਇੰਟਰਨੈਸ਼ਨਲ ਗਏ। ਹੂੰ
ਉਵੇਂ ਹੀ ਉਹਨਾਂ ਦੇ ਫਿਲਮ ਬਣੀ, ਇੰਡੀਆ 'ਚ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਤੇ ਫਿਰ ਮੇਕਰ ਨੇ ਸੋਚਿਆ ਕਿ ਅਸੀਂ ਬਾਹਰ ਰਿਲੀਜ਼ ਕਰ ਲੈਂਦੇ ਹਾਂ 7 ਫਰਵਰੀ ਨੂੰ, ਪਰ ਹੁਣ ਉੱਥੇ ਬਾਹਰ ਵੀ ਰਿਲੀਜ਼ ਨਹੀਂ ਹੋ ਰਹੀ।
ਹੂੰ।
ਖਾਲੜਾ ਜੀ ਨੂੰ ਇਨਸਾਫ ਨਹੀਂ ਮਿਲਿਆ, ਉਵੇਂ ਉਹਨਾਂ ਦੀ ਫਿਲਮ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ। ਰਾਜਦੀਪ, ਗੱਲ ਤਾਂ ਇਹ ਆ।
Punjab 95 Diljit Dosanjh ਦੇ ਵੱਲੋਂ ਇਸ ਫਿਲਮ ਦਾ ਟੀਜ਼ਰ ਇੰਸਟਾਗ੍ਰਾਮ ਦੇ ਉੱਤੇ ਲਾਂਚ ਕੀਤਾ ਜਾਂਦਾ, ਪੋਸਟਰ ਪਾ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਵਰਲਡ ਵਾਈਡ ਇਹ ਮੂਵੀ ਅਸੀਂ ਰਿਲੀਜ਼ ਕਰ ਰਹੇ ਹਾਂ ਤੇ ਬਿਨਾਂ ਕਿਸੇ ਕੱਟ ਤੋਂ। ਬਹੁਤ ਖੁਸ਼ੀ ਹੁੰਦੀ ਆ, ਚਾਰੇ ਪਾਸੇ ਖੁਸ਼ੀ ਦੀਆਂ ਲਹਿਰਾਂ ਉੱਠਦੀਆਂ ਨੇ, ਲੋਕ ਵੇਟ ਕਰਦੇ ਆ ਕਿ ਫਿਲਮ ਆਵੇਗੀ ਅਖੀਰ ਦੇ ਵਿੱਚ। ਅਸੀਂ ਵੀ ਗੱਲਬਾਤ ਕੀਤੀ ਸੀਗੀ, ਸਾਨੂੰ ਵੀ ਬੜੀ ਖੁਸ਼ੀ ਹੋਈ ਸੀ ਕਿ ਚਲੋ ਆਖੀਰਕਾਰ ਜਿਹੜੀ ਮਿਹਨਤ ਸੀਗੀ ਉਸ ਨੂੰ ਬੂਰ ਪਿਆ ਤੇ ਸਿਨੇਮਾ ਘਰਾਂ ਦੇ ਅੰਦਰ ਫਿਲਮ ਲੱਗਣ ਜਾ ਰਹੀ ਆ। ਪਰ ਬੀਤੇ ਦਿਨੀ ਪਾਈ ਦਿਲਜੀਤ ਦੇ ਵੱਲੋਂ ਇੱਕ ਪੋਸਟ ਨੇ ਤਮਾਮ ਚਾਹੁਣ ਵਾਲਿਆਂ ਦੇ ਅੰਦਰ, ਲੋਕਾਂ ਦੇ ਅੰਦਰ ਸਵਾਲ ਖੜ੍ਹੇ ਕਰ ਦਿੱਤੇ, ਨਿਰਾਸ਼ਾ ਪੈਦਾ ਹੋਈ ਆ। ਦੁਬਾਰਾ ਫੇਰ ਫਿਲਮ ਇੱਕ ਵਾਰ ਰੋਕ ਦਿੱਤੀ ਗਈ ਆ। ਕਾਰਨ ਕੀ ਨੇ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਅਜਿਹਾ ਕੀ ਹੋ ਗਿਆ? 4 ਦਿਨ ਪਹਿਲਾਂ ਟੀਜ਼ਰ ਲਾਂਚ ਹੁੰਦਾ, ਪੋਸਟ ਪੈਂਦੀ ਆ ਕਿ ਬਿਨਾਂ ਕੱਟ ਤੋਂ ਵਰਲਡ ਵਾਈਡ ਰਿਲੀਜ਼ ਕਰਨ ਜਾ ਰਹੇ ਹਾਂ। ਦਿਲਜੀਤ ਵਰਗਾ ਇੱਕ ਸੀਨੀਅਰ ਆਰਟਿਸਟ ਬਿਨਾਂ ਮੈਨੂੰ ਲੱਗਦਾ ਪੱਕੀ ਜਾਣਕਾਰੀ ਤੋਂ ਕਦੇ ਵੀ ਇਸ ਤਰੀਕੇ ਦੀ ਪੋਸਟ ਨਹੀਂ ਪਾਊਗਾ, ਪਰ ਹੁਣ ਪੋਸਟ ਪਾਈ ਜਾਂਦੀ ਆ, ਮਾਫੀ ਮੰਗੀ ਜਾਂਦੀ ਹੈ ਕਿ ਅਸੀਂ ਹਜੇ ਫਿਲਮ ਰਿਲੀਜ਼ ਨਹੀਂ ਹੋਵੇਗੀ। ਕੀ ਬਣ ਗਿਆ ਅਜਿਹਾ? ਅਜਿਹਾ ਕਿਹੜਾ ਕਾਰਨ ਆ ਜਿਸ ਕਰਕੇ ਦਿਲਜੀਤ ਨੂੰ ਲੋਕਾਂ ਤੋਂ ਮਾਫੀ ਮੰਗਣੀ ਪੈ ਗਈ?
ਨਹੀਂ ਦੇਖੋ, ਕਾਰਨ ਦਾ ਪਤਾ ਨਹੀਂ ਲੱਗ ਰਿਹਾ ਰਾਜਦੀਪ। ਇਹੀ ਚੱਕਰ ਹੈ ਕਿ ਦਿਲਜੀਤ ਨੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਸੀਗਾ, ਉਹਨੇ ਟੀਜ਼ਰ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਹੈਂਡਲਸ 'ਤੇ ਆਪਣਾ ਜਾਰੀ ਕੀਤਾ, ਲੋਕਾਂ ਦੇ ਵਿੱਚ ਇਹ ਖਬਰ ਗਈ। ਦਿਲਜੀਤ ਨੇ ਇਸ ਪ੍ਰੋਪਰ ਪੋਸਟ ਪਾ ਕੇ ਕਿਹਾ ਕਿ 7 ਫਰਵਰੀ ਨੂੰ ਇਹ ਮਤਲਬ ਓਨਲੀ ਇੰਟਰਨੈਸ਼ਨਲ ਰਿਲੀਜ਼ ਹੋਣ ਜਾ ਰਹੀ ਹੈ Punjab 95 95 ਫਿਲਮ, ਜਸਵੰਤ ਸਿੰਘ ਖਾਲੜਾ 'ਤੇ ਬਣੀ ਹੋਈ ਫਿਲਮ।
ਹੂੰ
ਅਤੇ ਬਹੁਤ ਸਾਰੇ ਉਦੋਂ ਵਧੀਆ ਹੁੰਗਾਰਾ ਮਿਲਿਆ ਉਦੋਂ ਪੰਜਾਬ ਤੋਂ ਵੀ, ਬਾਹਰੋਂ ਵੀ, ਜਿੱਥੇ ਵੀ ਪੰਜਾਬੀ ਵਸਦੇ ਨੇ ਪੂਰੀ ਦੁਨੀਆ 'ਚ।
ਹੂੰ
ਉਡੀਕ ਇੱਕ ਚੱਲ ਪਈ ਸੀ ਕਿ 7 ਫਰਵਰੀ ਕਦੋਂ ਆਊਗੀ, ਕਦੋਂ ਆਊਗੀ। ਪਰ ਅਚਾਨਕ ਹੀ ਦਿਲਜੀਤ ਨੇ ਜਿਹੜੀ ਪੋਸਟ ਪਾਈ ਹੈ, ਮਾਫੀ ਮੰਗੀ ਹੈ ਕਿ ਕੁਝ ਹਾਲਾਤ ਐਸੇ ਹੋ ਗਏ ਕਿ ਜਿਹੜੇ 7 ਫਰਵਰੀ ਨੂੰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਇਹ ਰਿਲੀਜ਼ ਨਹੀਂ ਹੋ ਰਹੀ ਫਿਲਮ।
ਹੂੰ
ਤੇ ਉਦੋਂ ਬਹੁਤ ਸਾਰੇ ਸਵਾਲ ਹੁਣ ਲੋਕਾਂ ਦੇ ਆ ਗਏ ਵੀ ਹੋ ਕੀ ਗਿਆ, ਜਿਵੇਂ ਤੁਸੀਂ ਕਿਹਾ ਨਾ ਵੀ ਕਿ ਆਖਿਰ ਹੋਇਆ ਕੀ ਹੈ, ਪ੍ਰੋਬਲਮ ਕੀ ਹੈ। ਤਾਂ ਉਸ ਤੋਂ ਬਾਅਦ ਦਿਲਜੀਤ ਦੀ ਪੋਸਟ ਤੋਂ ਬਾਅਦ ਫਿਰ ਫਿਲਮ ਜਿਨ੍ਹਾਂ ਨੇ ਡਾਇਰੈਕਟ ਕੀਤੀ ਆ ਹਨੀ ਤਰੇਨ, ਉਹ ਵੀ ਪੋਸਟ ਕਰਦੇ ਨੇ ਇੱਕ, ਉਹ ਪ੍ਰੋਪਰ ਉਹੀ ਪੋਸਟਰ ਦੇ ਨੀਚੇ ਕ੍ਰਾਸ ਦਾ ਨਿਸ਼ਾਨ ਨੂੰ ਪੋਸਟਰ ਤੇ ਲਾ ਕੇ ਨੀਚੇ ਲਿਖਦੇ ਨੇ ਧੱਕਾ।
ਹੂੰ
ਇਹ ਧੱਕਾ ਕਰ ਕੌਣ ਰਿਹਾ, ਸਵਾਲ ਇਹ ਵੱਡਾ ਪੈਦਾ ਹੋ ਗਿਆ। ਹੁਣ ਜਿੱਥੋਂ ਤੱਕ ਸਵਾਲ ਇਹ ਆ ਰਿਹਾ ਕਿ ਦੇਖੋ ਜਿਹੜੀਆਂ ਇੰਡੀਆ ਦੇ ਵਿੱਚ ਮੂਵੀਜ਼ ਬਣਦੀਆਂ ਨੇ ਰਾਜਦੀਪ, ਸੈਂਸਰ ਬੋਰਡ ਹੈ ਜਿਹੜਾ ਉਹ ਸਰਟੀਫਿਕੇਟ ਦਿੰਦਾ ਫਿਲਮਾਂ ਨੂੰ।
ਹੂੰ
ਉਹਨੇ ਬੋਰਡ ਨੇ ਪੂਰੀ ਫਿਲਮ ਪਹਿਲਾਂ ਦੇਖਣੀ ਹੁੰਦੀ ਹੈ ਕਿਉਂਕਿ ਬੋਰਡ ਦਾ ਕੰਮ ਇਹੀ ਹੈ। ਬੋਰਡ ਦੀ ਜ਼ਿੰਮੇਵਾਰੀ ਇੱਕ ਇਹ ਆ ਕਿ ਕੁਝ ਐਸਾ ਕਿਸੇ ਫਿਲਮ 'ਚ ਨਾ ਦਿਖਾਇਆ ਜਾਵੇ ਜਿਹੜਾ ਕਿਸੇ ਵੀ ਸਮਾਜ ਨੂੰ ਕੋਈ ਤਕਲੀਫ ਦੇਵੇ ਜਾਂ ਸਮਾਜ ਦੇ ਆਪਸੀ ਭਾਈਚਾਰੇ ਨੂੰ ਖਤਮ ਕਰੇ ਜਾਂ ਕਿਸੇ ਇੱਕ ਖਾਸ ਕਮਿਊਨਿਟੀ ਤੇ ਅਟੈਕ ਕਰੇ ਜਾਂ ਕਿਸੇ ਖਾਸ ਬੰਦੇ ਤੇ ਅਟੈਕ ਕਰੇ ਜਾਂ ਕਿਸੇ ਧਰਮ ਤੇ ਅਟੈਕ ਹੋਵੇ, ਉਹ ਚੀਜ਼ਾਂ ਤੋਂ ਗੁਰੇਜ਼ ਕਰਦਾ ਹੈ ਦਿਖਾਉਣ, ਉਸੇ ਲਈ ਬਣਾਇਆ ਗਿਆ ਸੀ, ਪਰਪਸ ਉਹਦਾ ਉਹੀ ਹੈ।
ਹੂੰ ਹੂੰ
ਹੁਣ ਪਹਿਲਾਂ ਜਦੋਂ ਫਿਲਮ ਇਹ ਬਣੀ ਤਾਂ ਉਦੋਂ ਪਤਾ ਲੱਗਿਆ ਕਿ ਇਹਦੇ ਤੇ 90 ਤੋਂ ਲੈ ਕੇ 120 ਤੱਕ ਕੱਟ ਨੇ ਸੈਂਸਰ ਬੋਰਡ ਨੇ ਲਾਤੇ ਨੇ।
ਜੀ।
ਚਲੋ ਹੁਣ ਉਹ ਕਹਿੰਦੇ ਨੇ ਮਰਦਾ ਕੀ ਨਾ ਕਰਦਾ, ਫਿਲਮ ਬਣਾਈ ਦਿਲਜੀਤ ਉਹਨਾਂ ਨੇ, ਹਨੀ ਤਰੇਨ ਉਹਨਾਂ ਨੇ, ਹੁਣ ਫਿਲਮ ਤਾਂ ਬਣ ਗਈ।
ਹੂੰ
ਸੈਂਸਰ ਬੋਰਡ ਦੇ ਕੋਲੋਂ ਫਿਲਮ ਜਦੋਂ ਬਣ ਕੇ ਪੱਕ ਕੇ ਤਿਆਰ ਗਈ ਤਾਂ ਸੈਂਸਰ ਬੋਰਡ ਨੂੰ ਕੁਝ ਚੀਜ਼ਾਂ ਪਸੰਦ ਨਹੀਂ ਆਈਆਂ, ਉਹਨਾਂ ਨੇ ਕੱਟ ਲਾਉਣੇ ਸ਼ੁਰੂ ਕੀਤੇ, 90 ਕੱਟ ਲੱਗ ਗਏ, 120 ਕੱਟ ਤੱਕ ਕੱਟ ਲੱਗ ਗਏ।
ਹੂੰ
ਹੁਣ ਦੇਖੋ ਜਿਸ ਫਿਲਮ ਦੇ ਵਿੱਚ 120 ਕੱਟ ਤੱਕ ਲੱਗ ਜਾਣ, ਰਾਜਦੀਪ ਸਵਾਲ ਇਹ ਪੈਦਾ ਹੁੰਦਾ ਕਿ ਪਿੱਛੇ ਕੀ ਰਹਿ ਗਿਆ, ਪਿੱਛੇ ਬਾਕੀ ਬਚਿਆ ਕੀ ਹੋਊਗਾ?
ਹੂੰ
ਕਿਉਂਕਿ ਜਿਹੜੀ ਫਿਲਮ ਹੈ ਭਾਈ ਜਸਵੰਤ ਸਿੰਘ ਖਾਲੜਾ ਤੇ ਉਹਨਾਂ ਦੇ ਜੀਵਨ ਤੇ, ਸਾਰੇ ਜਾਣਦੇ ਆ, ਆਪਾਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਕਿ ਕਿਵੇਂ ਉਹਨਾਂ ਨੇ ਪੰਜਾਬ ਦੇ ਉਸ ਕਾਲੇ ਦੌਰ ਦੇ ਵਿੱਚ ਜਦੋਂ ਪੁਲਿਸ ਸਿੱਖ ਨੌਜਵਾਨਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਕੋਹ ਕੋਹ ਕੇ ਚੱਕਦੀ ਸੀ, ਮਾਰ ਦਿੰਦੀ ਸੀ, ਡੈੱਡ ਬੋਡੀਆਂ ਉਹਨਾਂ ਦੀਆਂ ਗਾਇਬ ਕਰ ਦਿੰਦੀ ਸੀ, ਪਰਿਵਾਰਾਂ ਵਾਲਿਆਂ ਨੂੰ ਆਪਣੇ 21-21 ਸਾਲਾਂ ਦੇ ਜਵਾਨ ਪੁੱਤ ਉਹਨਾਂ ਦੀਆਂ ਬੋਡੀਆਂ ਤੱਕ ਨਹੀਂ ਮਿਲੀਆਂ।
ਹੂੰ
ਕਈ ਐਸੇ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਪੁੱਤਰਾਂ ਦਾ ਹਾਲੇ ਤੱਕ ਵੀ ਭੋਗ ਨਹੀਂ ਪਾਇਆ ਕਿਉਂਕਿ ਡੈੱਡ ਬੋਡੀ ਮਿਲੀ ਨਹੀਂ।
ਬਿਲਕੁਲ।
ਸੋ ਉਸ ਹਾਲਾਤਾਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਹੋਣੀ ਅੱਗੇ ਆਏ ਸੀ ਤੇ ਇਹਨਾਂ ਨੇ ਫਿਰ ਉਹ ਪੂਰਾ ਡੇਟਾ ਕਲੈਕਟ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਮਿਹਨਤ ਕੀਤੀ ਖਾਲੜਾ ਜੀ ਨੇ, ਸ਼ਮਸ਼ਾਨ ਘਾਟਾਂ ਦੇ ਵਿੱਚ ਗਏ, ਮਿਊਨਸੀਪਲ ਕਾਰਪੋਰੇਸ਼ਨ ਦੇ ਦਫ਼ਤਰਾਂ 'ਚ ਗਏ ਤੇ ਫਿਰ ਇੱਕ ਅੰਕੜਾ ਇਹਨਾਂ ਨੇ ਕੱਢਿਆ ਕਿ ਪੰਜਾਬ ਦੇ ਵਿੱਚ 25,000 ਸਿੱਖ ਨੌਜਵਾਨ ਪੁਲਿਸ ਨੇ ਇਸ ਤਰੀਕੇ ਨਾਲ ਮਾਰਿਆ ਆ।
ਹੂੰ
ਉਦੋਂ ਪਤਾ ਹੈ ਬੇਅੰਤ ਸਿੰਘ ਦੀ ਸਰਕਾਰ ਸੀ, KPS DGP Punjab ਦਾ ਸੀਗਾ, KPS Gill, ਆਪਾਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਕਿ ਉਹਨੇ ਹਰ ਇੱਕ ਜ਼ਿਲ੍ਹੇ ਦੇ ਜਿਹੜੇ SSP ਨੇ ਉਹਨਾਂ ਨੂੰ ਟਾਰਗੇਟ ਦਿੱਤੇ ਹੋਏ ਸੀ ਕਿ ਤੁਸੀਂ ਇੰਨੇ ਸਿੱਖ ਨੌਜਵਾਨ ਸ਼ਾਮ ਤੱਕ ਮਾਰਨੇ ਨੇ।
ਬਿਲਕੁਲ। ਹੂੰ
ਮਾਰ ਕੇ ਵੀ ਆਉਂਦੇ ਸੀ, ਸ਼ਾਮ ਨੂੰ ਡਿਟੇਲ ਜਾਂਦੀ ਹੁੰਦੀ ਸੀ। ਕੋਈ ਕਹਿੰਦਾ ਸੀ, SSP ਕਹਿੰਦਾ ਸੀ ਜੀ ਮੈਂ ਅੱਜ 15 ਮਾਰੇ, ਕੋਈ 14, ਕੋਈ 25, ਕੋਈ 34 ਤੱਕ ਵੀ ਦੱਸਦੇ ਸੀ, ਗਿਣਤੀਆਂ ਜਿਹੜੀਆਂ ਟੇਬਲ ਤੇ ਸ਼ਾਮ ਤੱਕ ਜਾਂਦੀਆਂ ਸੀ। ਸੋ ਉਸੇ ਦੌਰ ਦੇ ਵਿੱਚ ਇਹ 25,000 ਨੌਜਵਾਨਾਂ ਦਾ ਅੰਕੜਾ ਖਾਲੜਾ ਜੀ ਨੇ ਇਕੱਠਾ ਕੀਤਾ। ਖਾਲੜਾ ਜੀ ਗਏ ਇਸ ਆਪਣੇ ਪੂਰੇ ਅੰਕੜਿਆਂ ਨੂੰ ਲੈ ਕੇ, ਡਾਟਾ ਲੈ ਕੇ ਹਾਈ ਕੋਰਟ ਗਏ। ਹਾਈ ਕੋਰਟ ਨੇ ਉਹਨਾਂ ਦਾ ਕੇਸ ਲੈਣ ਤੋਂ ਇਨਕਾਰ ਕਰਤਾ। ਫਿਰ ਉਹਨਾਂ ਨੇ ਕਿਹਾ ਕਿ ਜੇ ਸਾਡੇ ਦੇਸ਼ ਦਾ ਕਾਨੂੰਨ ਨਹੀਂ ਸੁਣਦਾ, ਆਵਾਜ਼ ਨਹੀਂ ਜਾਂਦੀ, ਤਾਂ ਇੰਟਰਨੈਸ਼ਨਲ ਲੈਵਲ ਤੇ ਆਪਾਂ ਇਸ ਨੂੰ ਰੱਖਦੇ ਹਾਂ। ਕੈਨੇਡਾ ਗਏ। ਤੁਸੀਂ ਦੇਖੋ ਹੁਣ ਇਹ ਗੱਲ ਜੁੜਦੀ ਕਿਵੇਂ ਆ ਖਾਲੜਾ ਜੀ ਦੀ ਆਪਣੀ ਕਹਾਣੀ ਦੇ ਨਾਲ।
ਹੂੰ
ਬਣੀ ਤਾਂ ਉਹਨਾਂ ਦੀ ਕਹਾਣੀ ਤੇ ਹੀ ਹੈ ਫਿਲਮ, ਪਰ ਉਹ ਰਿਲੇਟ ਕਿਵੇਂ ਹੋ ਰਹੀ ਹੈ ਫਿਲਮ ਦੇ ਵਿੱਚ ਵੀ ਦੇਖੋ ਕਿਵੇਂ ਆ।
ਹੂੰ
ਜਿਵੇਂ ਖਾਲੜਾ ਜੀ ਨੂੰ ਇਨਸਾਫ ਨਹੀਂ ਮਿਲਿਆ, ਉਵੇਂ ਉਹਨਾਂ ਦੀ ਫਿਲਮ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ। ਰਾਜਦੀਪ, ਗੱਲ ਤਾਂ ਇਹ ਹੈ, ਖਾਲੜਾ ਜੀ ਨੇ ਆਪਣੀ ਰਿਪੋਰਟ ਤਿਆਰ ਕੀਤੀ 25,000 ਦੀ, ਹਾਈ ਕੋਰਟ ਗਏ, ਪੂਰੇ ਦੇਸ਼ ਦੇ ਵਿੱਚ ਉਹ ਘੁੰਮੇ, ਪਰ ਕੋਈ ਸਾਥ ਨਹੀਂ ਮਿਲਿਆ, ਕਿਸੇ ਨੇ ਯਕੀਨ ਨਹੀਂ ਕੀਤਾ।
ਬਿਲਕੁਲ। ਹੂੰ ਹੂੰ
ਹਿਊਮਨ ਰਾਈਟ ਨੇ ਥੋੜ੍ਹਾ ਜਿਹਾ ਕੁਛ ਹੋਇਆ ਸੀ ਉਦੋਂ, ਪਰ ਉਹ ਵੀ ਅੰਕੜੇ ਮੇਲ ਨਹੀਂ ਖਾਂਦੇ ਸੀਗੇ। ਹਾਲਾਂਕਿ ਬਾਅਦ ਦੇ ਵਿੱਚ ਜਾ ਕੇ ਇੱਕ ਇਨਕੁਆਇਰੀ ਹੋਈ ਸੀ, ਫਿਰ ਸੁਪਰੀਮ ਕੋਰਟ 'ਚ ਮਾਮਲਾ ਗਿਆ ਸੀ ਤੇ ਫਿਰ 6-7 ਪੁਲਿਸ ਵਾਲੇ ਸੀਗੇ ਜਿਨ੍ਹਾਂ ਨੂੰ ਦੋਸ਼ੀ ਮੰਨਿਆ ਗਿਆ ਸੀ ਉਹਨਾਂ ਦੇ ਕਤਲ ਦਾ, ਤੇ ਫਿਰ ਉਹਨਾਂ ਨੂੰ ਉਮਰ ਕੈਦ ਵੀ ਹੋਈ ਸੀ, ਹੈ ਨਾ।
ਹੂੰ
ਤੇ ਪਰ ਜਿਹੜੇ ਅਸਲ ਜਿਹੜਾ ਉਹਨਾਂ ਦਾ ਟੀਚਾ ਸੀ ਉਸ ਦੇ ਲਈ ਉਹਨਾਂ ਨੂੰ ਕਿੰਨੀ ਘਾਲਣਾ ਕੀਤੀ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਜੇ ਇੰਡੀਆ 'ਚ ਮੇਰੀ ਆਵਾਜ਼ ਨਹੀਂ ਸੁਣਦਾ ਕੋਈ, ਮੈਂ ਬਾਹਰ ਕੈਨੇਡਾ ਜਾ ਕੇ ਸੁਣਾ ਦਿੰਦਾ। ਕੈਨੇਡਾ ਗਏ ਵੀ ਉਹ।
ਹੂੰ ਬਿਲਕੁਲ।
ਹੁਣ ਉਹੀ ਚੀਜ਼ ਸੇਮ ਉਹਨਾਂ ਦੀ ਫਿਲਮ ਤੇ ਵੀ ਆ ਗਈ। ਫਿਲਮ ਇੰਡੀਆ 'ਚ ਤਾਂ ਰਿਲੀਜ਼ ਹੋ ਹੀ ਨਹੀਂ ਰਹੀ ਸੀ, ਇੰਡੀਆ ਵਾਲਿਆਂ ਨੂੰ ਤਾਂ ਹਜੇ ਜਿਹੜਾ ਸਰਟੀਫਿਕੇਟ ਮਿਲਿਆ ਨਹੀਂ ਸੀ ਇੰਡੀਆ ਦੇ ਲਈ।
ਹੂੰ
ਤਾਂ ਫਿਰ ਮੇਕਰ ਨੇ ਕਿਹਾ ਕਿ ਕੋਈ ਨਹੀਂ, ਤੁਸੀਂ ਇੰਡੀਆ ਦਾ ਵਿੱਚ ਜੇ ਤੁਸੀਂ ਨਹੀਂ ਹੈ ਤਾਂ ਸਾਨੂੰ ਇੰਟਰਨੈਸ਼ਨਲੀ ਲੈਵਲ ਤੇ ਤਾਂ ਸਾਨੂੰ ਦਿਖਾਉਣ ਦਿਓ।
ਹੂੰ
ਦੇਖੋ ਉਹੀ ਗੱਲ ਹੋ ਗਈ ਨਾ, ਖਾਲੜਾ ਜੀ ਨੇ ਰਿਪੋਰਟ ਤਿਆਰ ਕੀਤੀ, ਉਹਨਾਂ ਦੀ ਰਿਪੋਰਟ ਇੰਡੀਆ 'ਚ ਸੁਣੀ ਨਹੀਂ ਗਈ, ਪਰ ਉਹ ਬਾਹਰ ਜਾ ਕੇ ਸੁਣਾਉਣਗੇ।
ਉਹ ਵੀ ਇੰਟਰਨੈਸ਼ਨਲ ਗਏ। ਹੂੰ
ਉਵੇਂ ਹੀ ਉਹਨਾਂ ਦੇ ਫਿਲਮ ਬਣੀ, ਇੰਡੀਆ 'ਚ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਤੇ ਫਿਰ ਮੇਕਰ ਨੇ ਸੋਚਿਆ ਕਿ ਅਸੀਂ ਬਾਹਰ ਰਿਲੀਜ਼ ਕਰ ਲੈਂਦੇ ਹਾਂ 7 ਫਰਵਰੀ ਨੂੰ, ਪਰ ਹੁਣ ਉੱਥੇ ਬਾਹਰ ਵੀ ਰਿਲੀਜ਼ ਨਹੀਂ ਹੋ ਰਹੀ।
ਹੂੰ
ਕੀ ਹੁਣ ਇੱਥੇ ਗੱਲ ਇਹੀ ਹੈ, ਕਿਉਂਕਿ ਇੱਕ ਤਾਂ ਦੇਖੋ ਹੁਣ ਜਿਵੇਂ ਦਲਜੀਤ ਨੇ ਕਹਿਤਾ ਸੌਰੀ ਕਰ ਲਈ, ਤੁਸੀਂ ਕਾਰਨ ਦੱਸੋ ਵੀ ਕਿਹੜੇ ਕਾਰਨਾਂ ਕਰਕੇ ਫਿਲਮ ਇੰਟਰਨੈਸ਼ਨਲੀ ਰਿਲੀਜ਼ ਨਹੀਂ ਹੋ ਪਾ ਰਹੀ 7 ਫਰਵਰੀ ਨੂੰ।
ਹੂੰ ਹੂੰ
ਫਿਲਮ ਦੇ ਡਾਇਰੈਕਟਰ ਨੇ ਹਨੀ ਤ੍ਰੇਹਨ, ਉਹਨਾਂ ਨੇ ਲਿਖਤਾ ਧੱਕਾ।
ਧੱਕਾ।
ਤੁਸੀਂ ਧੱਕੇ ਦਾ ਕਾਰਨ ਤਾਂ ਦੱਸਿਓ, ਲੋਕਾਂ ਤੱਕ ਤਾਂ ਗੱਲ ਪਹੁੰਚੇ ਨਾ ਕਿ ਬਈ ਆਹ ਚੀਜ਼ ਹੈ, ਇੱਥੋਂ ਧੱਕਾ ਹੋਇਆ, ਕਿ ਸਰਕਾਰ ਧੱਕਾ ਕਰ ਰਹੀ ਹੈ, ਕਿ ਸੈਂਸਰ ਬੋਰਡ ਤੁਹਾਡੇ ਨਾਲ ਧੱਕਾ ਕਰ ਰਿਹਾ, ਪ੍ਰੋਬਲਮ ਤੁਹਾਨੂੰ ਕਿੱਥੇ ਆ ਰਹੀ ਹੈ? ਜਦੋਂ ਤੁਸੀਂ ਇੱਕ ਵਾਰ ਅਨਾਉਂਸ ਕਰਤੀ ਹੈ ਫਿਰ ਫਿਲਮ ਰਿਲੀਜ਼ ਕਿਉਂ ਨਹੀਂ ਹੋ ਰਹੀ, ਕਿੱਥੇ ਪ੍ਰੋਬਲਮ ਆ ਰਹੀ ਹੈ?
ਅੱਜ ਹਰ ਜਿਹੜੇ ਲੋਕ ਨੇ ਜਿਹੜੇ ਇਸ ਫਿਲਮ ਦਾ ਇੰਤਜ਼ਾਰ ਕਰਦੇ ਸੀ, ਉਹ ਜਾਣਨਾ ਚਾਹੁੰਦੇ ਨੇ ਕਿ ਪ੍ਰੋਬਲਮ ਕਿੱਥੇ ਆਈ ਹੈ। ਪਰ ਹੁਣ ਤੱਕ ਜਿੱਥੇ ਜਿਹੜਾ ਲੱਗਦਾ ਰਾਜਦੀਪ, ਉਹ ਇਹੀ ਲੱਗਦਾ ਕਿ ਕਿਤੇ ਨਾ ਕਿਤੇ ਇੱਥੇ ਸੈਂਸਰ ਬੋਰਡ ਵਾਲੀ ਉਹ ਕੋਈ ਰੁਕਾਵਟ ਹੈ। ਪਹਿਲਾਂ ਉਹਨਾਂ ਨੇ ਸ਼ਾਇਦ ਹਰੀ ਝੰਡੀ ਦੇਤੀ ਹੋਣੀ ਹੈ, ਫੇਰ ਕਿਤੇ ਨਾ ਕਿਤੋਂ ਫੋਨ ਫਾਨ ਘੁੰਮੇ ਹੋਣੇ ਨੇ ਵੀ ਨਹੀਂ, ਇਹ ਚੀਜ਼ ਜੇ ਬਾਹਰ ਜਾਊਗੀ, ਜੇ ਪੂਰੇ ਦੁਨੀਆ ਦੇ ਵਿੱਚ ਇਹ ਫਿਲਮ ਦਿਖਾਈ ਗਈ ਤਾਂ ਫਿਰ ਦੇਸ਼ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਜੋ ਨਿਆਂ ਪ੍ਰਣਾਲੀ ਹੈ, ਜੋ ਪੁਲਿਸ ਸਿਸਟਮ ਸੀ ਉਸ ਵੇਲੇ ਪੰਜਾਬ ਦਾ, ਉਹਦੇ ਤੇ ਸਵਾਲ ਖੜੇ ਹੋਣਗੇ।
ਪਰ ਰਾਹੁਲ ਜੀ, ਜੇ ਇਹਦੇ ਪੈਰਲਲ ਦੇਖਿਆ ਜਾਵੇ, ਕੰਗਣਾ ਰਣੌਤ ਦੀ ਐਮਰਜੈਂਸੀ ਮੂਵੀ, ਉਹ ਵੀ ਤਾਂ ਕਾਨੂੰਨ ਵਿਵਸਥਾ ਦਿਖਾਉਂਦੀ ਆ, ਜੋ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਜੋ ਇੱਕ ਧੱਬਾ ਵਰਲਡ ਦੇ ਵਿੱਚ ਸਾਡੇ ਉੱਤੇ ਲੱਗਿਆ, ਉਹ ਵੀ ਤਾਂ ਉਹੀ ਦਰਸਾਉਂਦੀ ਆ, ਉਹ ਵੀ ਕਾਨੂੰਨ ਦੀ ਦਸ਼ਾ ਦਰਸਾਉਂਦੀ ਆ।
ਹੂੰ ਹੂੰ ਗੱਲ ਤਾਂ ਉਹੀ ਹੈ ਨਾ, ਦੇਖੋ।
ਕਿ ਫਿਰ ਇਹ ਹੋ ਗਿਆ ਕਿ ਉਹ ਅੱਜ ਬੀਜੇਪੀ ਦੀ ਸਰਕਾਰ ਆ ਤੇ ਭਾਈ ਵੀ ਕਾਂਗਰਸ ਦੀ ਇੰਦਰਾ ਗਾਂਧੀ ਸੀ, ਉਹ ਭੰਡੀ ਹੁੰਦੀ ਆ ਤਾਂ ਹੋਈ ਜਾਣ ਦੋ।
ਹੂੰ ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ। ਬਹੁਤ ਸਾਰੀਆਂ ਫਿਲਮਾਂ ਤਾਂ ਇਸ ਸਰਕਾਰ ਦੇ ਦੌਰ 'ਚ ਬਣੀ ਹੀ ਇੱਦਾਂ ਸੀ।
ਹੂੰ
ਐਕਸੀਡੈਂਟਲ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ 'ਤੇ ਬਣੀ ਸੀ, ਉਹਦੇ 'ਚ ਕਿਹੜੇ ਮਨਮੋਹਨ ਸਿੰਘ ਹੋਰਾਂ ਨੂੰ ਬਹੁਤ ਵਧੀਆ ਦਿਖਾਇਆ ਸੀ?
ਹੂੰ
ਉਹਨਾਂ ਤਾਂ ਇਹੀ ਦਿਖਾਇਆ ਕਿ ਇੱਕ ਐਕਸੀਡੈਂਟਲੀ ਬਣ ਗਏ ਉਹ, ਉਹਨਾਂ ਨੂੰ ਕਿਵੇਂ ਚਲਾਇਆ ਗਿਆ ਉਹ ਚੀਜ਼ਾਂ ਦਿਖਾਈਆਂ ਗਈਆਂ, ਠੀਕ ਹੈ।
ਹੂੰ
ਉਹ ਵੀ ਪੂਰੀ ਕਾਂਗਰਸ ਦੇ ਐਂਟੀ ਸੀਗੀ। ਇੰਦਰਾ ਗਾਂਧੀ ਵਾਲੀ ਇਹ ਐਮਰਜੈਂਸੀ ਵੀ ਐਂਟੀ ਹੈ।
ਹੂੰ
ਇਹਦੇ 'ਚ ਤਾਂ ਸੰਤਾਂ ਦਾ ਕਿਰਦਾਰ ਵੀ ਬਹੁਤ ਜ਼ਿਆਦਾ ਐਂਟੀ ਦਿਖਾਇਆ ਗਿਆ ਸੀ, ਫਿਰ ਉਹ ਕੱਟ ਕੁੱਟ ਕੇ ਰਿਲੀਜ਼ ਹੋਈ ਹੈ ਨਾ। ਗੱਲ ਤਾਂ ਇਹੀ ਹੈ ਨਾ ਕਿ ਜਿਹੜੀ ਤਾਂ ਸਰਕਾਰ ਦੇ ਫੇਵਰ 'ਚ ਚੀਜ਼ ਜਾਂਦੀ ਹੈ, ਸਰਕਾਰ ਉਹਨੂੰ ਦਿਖਾ ਦਿੰਦੀ ਹੈ। ਜਿਹੜੀ ਲੱਗਦਾ ਕਿ ਸਿਸਟਮ ਦੇ ਖਿਲਾਫ ਆਵਾਜ਼ ਚੁੱਕੀ ਜਾ ਰਹੀ ਹੈ, ਉੱਥੇ ਜਾ ਕੇ ਫਿਰ ਤੁਸੀਂ ਬ੍ਰੇਕਾਂ ਲਾ ਦਿੰਦੇ ਹੋ, ਉੱਥੇ ਤੁਸੀਂ ਫਿਲਮ ਨੂੰ ਰੋਕ ਦਿੰਦੇ ਹੋ, ਉੱਥੇ ਰਿਲੀਜ਼ ਨਹੀਂ। ਹੁਣ ਕਿੰਨੀਆਂ ਹੀ ਫਿਲਮਾਂ ਨੇ ਜਿਹੜੀਆਂ ਪਹਿਲਾਂ ਵੀ ਜਿਹੜੀਆਂ ਇਸ ਤਰੀਕੇ ਦੇ ਨਾਲ ਆਈਆਂ ਨੇ। ਹਵਾਏਂ ਵੀ ਬਣਾਈ ਸੀ ਇੱਕ, ਉਹਦੇ ਵੀ ਕਾਫੀ ਕੰਟਰੋਵਰਸੀ ਹੋਈ ਸੀ, ਉਹ ਵੀ ਬਹੁਤ ਮਤਲਬ ਰੁਕਾਵਟਾਂ ਚੋਂ ਲੰਘ ਕੇ ਰਿਲੀਜ਼ ਹੋਈ ਸੀ, ਹੈ ਨਾ।
ਹੂੰ
ਅਤੇ ਇਸੇ ਤਰੀਕੇ ਦੇ ਨਾਲ ਭਾਈ ਖਾਲੜਾ ਜੀ ਦੀ ਇਹ ਜਿਹੜੀ ਫਿਲਮ ਆ ਉਹਨਾਂ ਦੀ ਜੀਵਨ 'ਤੇ ਬਣੀ ਹੈ, ਇਹਨੂੰ ਵੀ ਇੰਨੀਆਂ ਰੁਕਾਵਟਾਂ ਆ ਰਹੀਆਂ ਨੇ। ਅਤੇ ਮੈਨੂੰ ਲੱਗਦਾ ਕਿ ਜੇ ਇਹੀ ਹਾਲ ਰਿਹਾ ਰਾਜਦੀਪ, ਤਾਂ ਸ਼ਾਇਦ ਕਿਤੇ ਨਾ ਕਿਤੇ ਮੇਕਰਸ ਨੂੰ OTT platform 'ਤੇ ਜਾਣਾ ਪੈ ਜਾਊਗਾ ਵੀ ਜੇ ਸਿਨੇਮਾ ਦੇ ਵਿੱਚ ਰਿਲੀਜ਼ ਨਹੀਂ ਹੁੰਦੀ ਤਾਂ OTT 'ਤੇ ਰਿਲੀਜ਼ ਕਰ ਦਿੰਦੇ ਆ।
ਹੂੰ
OTT platform ਦੇ ਇਹ ਹੈ ਕਿ ਇੱਕ ਤਾਂ ਦੇਖੋ ਤੁਹਾਨੂੰ ਉਨਾ ਪੈਸਾ ਨਹੀਂ ਮਿਲਦਾ ਜਿੰਨਾ ਤੁਸੀਂ ਲੱਗਿਆ, ਜਿੰਨਾ ਥੀਏਟਰ 'ਚ ਫਿਲਮ ਨੇ ਕਮਾਈ ਕਰਨੀ ਆ, ਓਨਾ OTT 'ਤੇ ਨਹੀਂ ਮਿਲਦਾ।
ਬਿਲਕੁਲ।
ਪਰ ਜੇ ਤੁਸੀਂ ਅਨਕੱਟ ਫਿਲਮ ਦਿਖਾ ਰਹੇ ਹੋ, ਦਿਖਾਉਣੀ ਚਾਹੁੰਦੇ ਹੋ, ਪੂਰੀ ਜੀਵਨ ਕਥਾ, ਉਹਨਾਂ 'ਤੇ ਕਿਵੇਂ ਜ਼ੁਲਮ ਹੋਇਆ ਉਸ ਦੌਰ ਦੇ ਵਿੱਚ, ਸਿੱਖ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਤਸੀਹੇ ਦੇ ਕੇ ਬਿਨਾਂ ਕਸੂਰ ਤੋਂ ਬੇਕਸੂਰੇ ਨੌਜਵਾਨ ਮਾਰੇ ਗਏ, ਜੋ ਉਸ ਪੂਰੀ ਸੱਚਾਈ ਦਿਖਾਉਣੀ ਚਾਹੁੰਦੇ ਹੋ, ਤੇ ਫਿਰ ਤੁਹਾਨੂੰ OTT 'ਤੇ ਹੀ ਮੈਨੂੰ ਲੱਗਦਾ ਜਾਣਾ ਪਊਗਾ।
ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਸ਼ਾਇਦ ਇਹ ਫਿਲਮ OTT platform ਦੇ ਵੱਲ ਹੀ ਵੱਧ ਰਹੀ ਹੈ, ਕਿਉਂਕਿ ਇੱਥੇ ਇੰਡੀਆ ਦੇ ਵਿੱਚ ਮੁਸ਼ਕਿਲ ਲੱਗ ਰਹੀ ਹੈ। ਦੇਖੋ, ਇੰਨੇ ਲੰਬਾ ਇੰਤਜ਼ਾਰ ਕਰਨ ਤੋਂ ਬਾਅਦ ਬਹੁਤ ਸਾਰੀਆਂ ਇੱਕ ਹੁੰਦੀਆਂ ਨੇ, ਇੱਕ ਟੀਮ ਦੀ ਉਮੀਦ ਹੁੰਦੀ ਹੈ, ਇੱਕ ਲੜਨ ਦੀ ਸਪਿਰਿਟ ਹੁੰਦੀ ਹੈ, ਉਹ ਵੀ ਬਹੁਤ ਜ਼ਿਆਦਾ ਡਿਮ ਹੋ ਜਾਂਦੀ ਹੈ, ਹੈ ਨਾ। ਅਤੇ ਕਿ ਜਦੋਂ ਕੋਈ ਰਸਤਾ ਲੱਭੇ ਹੀ ਨਾ ਬੰਦੇ ਨੂੰ, ਤੇ ਫਿਰ ਬੰਦੇ ਟੀਮ 'ਚ ਵੀ ਨਮੋਸ਼ੀ ਆ ਜਾਂਦੀ ਹੈ ਥੋੜ੍ਹੀ ਜਿਹੀ।
ਹੂੰ
ਫਿਰ ਇੱਕ ਜਿਹੜੀ ਸੂਰਜ ਦੀ ਕਿਰਨ ਕਿਸੇ ਪਾਸਿਓਂ OTT ਵਰਗੀ ਮਿਲਦੀ ਹੈ, ਦਿਖਦੀ ਹੈ, ਫਿਰ ਬੰਦਾ ਸੋਚਦਾ ਕਿ ਚਲੋ ਯਾਰ OTT 'ਤੇ ਆਪਾਂ ਰਿਲੀਜ਼ ਕਰ ਦਿੰਦੇ ਹਾਂ। ਪਰ ਜੇ OTT ਤੱਕ ਜਾਣਾ ਪਿਆ ਇਸ ਟੀਮ ਨੂੰ, ਪੂਰੀ ਫਿਲਮ ਦੀ ਨੂੰ, ਤੇ ਇਹਦੇ ਤੋਂ ਸ਼ਾਇਦ ਬੁਰਾ ਹੋਰ ਕੋਈ ਹੋਊਗਾ ਨਹੀਂ, ਕਿਉਂਕਿ ਸਾਨੂੰ ਸਾਰਿਆਂ ਨੂੰ ਇਹੀ ਹੈ ਕਿ ਜਸਵੰਤ ਸਿੰਘ ਖਾਲੜਾ 'ਤੇ ਜਿਹੜੀ ਫਿਲਮ ਬਣੀ ਹੈ ਇਹ ਥੀਏਟਰ 'ਚ ਲੱਗਣੀ ਚਾਹੀਦੀ ਹੈ, ਲੋਕ ਜਾਣ, ਬੱਚੇ ਵੀ ਦੇਖਣ, ਸਾਰੇ ਦੇਖਣ ਜਾ ਕੇ ਪਤਾ ਲੱਗੇ ਬੱਚਿਆਂ ਨੂੰ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਐਸੇ ਵੀ ਹਾਲਾਤ ਸੀ ਜਦੋਂ ਕੋਈ ਹਿਊਮਨ ਰਾਈਟ ਦੀ ਤਾਂ ਗੱਲ ਹੁੰਦੀ ਸੀ ਪਰ ਕੋਈ ਰਾਈਟ ਵਗੈਰਾ ਹਿਊਮਨ ਦੇ ਨਹੀਂ ਸੀਗੇ, ਇਸ ਤਰੀਕੇ ਨਾਲ ਬੇਕਸੂਰੇ ਨੌਜਵਾਨ ਮਾਰੇ ਜਾਂਦੇ ਸੀ।
ਹੂੰ ਹੂੰ
ਸੋ ਇਹ ਹੋਣੀ ਚਾਹੀਦੀ ਆ। ਪਰ ਦੇਖੋ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਫਾਈਨਲੀ ਚਲੋ ਜੇ 7 ਫਰਵਰੀ ਨੂੰ ਨਹੀਂ ਤਾਂ ਫਿਰ ਅਗਲੀ ਕੋਈ ਤਰੀਕ ਇੱਕ ਸ਼ਾਇਦ ਆ ਜੇ ਕਿ ਜਿਹੜੀ ਘੱਟੋ ਘੱਟ ਇੰਟਰਨੈਸ਼ਨਲ ਲੈਵਲ 'ਤੇ ਤਾਂ ਫਿਲਮ ਹਜੇ ਰਿਲੀਜ਼ ਹੋਵੇ ਇੰਡੀਆ ਦੀ। ਚਲੋ ਜਦੋਂ ਆਊਗੀ ਬਾਅਦ ਦੀ ਗੱਲ ਹੈ, ਕਿਉਂਕਿ ਸਾਡੀ ਕਮਿਊਨਿਟੀ ਪੂਰੇ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸਾਡੀ ਪੰਜਾਬੀ ਕਮਿਊਨਿਟੀ ਵੱਸਦੀ ਹੈ, ਸੋ ਉੱਥੋਂ ਲੋਕ ਦੇਖਣਗੇ ਜਾ ਕੇ। ਪਰ ਇਹ ਸਵਾਲ ਹਜੇ ਵੀ ਬਰਕਰਾਰ ਹੈ, ਜਿਵੇਂ ਹਨੀ ਤ੍ਰੇਹਨ ਜਿਹੜੇ ਡਾਇਰੈਕਟਰ ਨੇ ਉਹਨਾਂ ਨੇ ਪੋਸਟ ਕੀਤਾ ਕਿ ਧੱਕਾ ਹੋਇਆ ਕਿੱਥੋਂ ਹੈ ਤ੍ਰੇਹਨ ਸਾਹਿਬ, ਇਹ ਥੋੜ੍ਹਾ ਜਿਹਾ ਦੱਸਣ ਦੀ ਜ਼ਰੂਰਤ ਆ ਤੁਹਾਨੂੰ।
ਹੂੰ
ਲੋਕ ਜਵਾਬ ਭਾਲਦੇ ਨੇ, ਲੋਕ ਕਾਰਨ ਪੁੱਛ ਰਹੇ ਨੇ ਤੁਹਾਨੂੰ ਵੀ ਕਾਰਨ ਦੱਸੋ ਕੀ ਆ, ਕਿਉਂ ਧੱਕਾ ਤੁਸੀਂ ਸ਼ਬਦ ਵਰਤਿਆ, ਕਿਹਨੇ ਕੀਤਾ ਧੱਕਾ?
ਪਰ ਕੁਝ ਲੋਕ ਇਹ ਵੀ ਰਾਓ ਜੀ ਇਸ ਨੂੰ ਲੈ ਕੇ ਕਹਿ ਰਹੇ ਆ, ਕਿਉਂਕਿ ਜਦੋਂ ਇਹਨਾਂ ਦੇ ਵੱਲੋਂ ਕੋਈ ਕਾਰਨ ਨਹੀਂ ਦੱਸਿਆ ਗਿਆ, ਜੇ ਰੁਕੀ ਆ ਕੋਈ ਕਾਰਨ ਤਾਂ ਆਇਆ ਹੋਊ ਸਾਹਮਣੇ ਤਾਂ ਹੀ ਰੋਕਿਆ ਉਹਨੂੰ, ਪੋਸਟ ਪਾਈ। ਜੇ ਉਹ ਨਹੀਂ ਦੱਸਿਆ ਜਾ ਰਿਹਾ ਤਾਂ ਜਿਹੜੇ ਕੁਝ ਲੋਕ ਇਹ ਆਸਗਰਾਈਆਂ ਲਗਾ ਰਹੇ ਨੇ ਕਿ ਇਹ PR ਦਾ ਫੰਡਾ ਗਾ, ਕਿ ਅੱਜ ਕੰਟਰੋਵਰਸੀ ਕ੍ਰੀਏਟ ਕਰਕੇ ਇੱਕ ਹਾਈਪ ਬਣਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਰਿਲੀਜ਼ ਕਰ ਦਾਂਗੇ, ਤਾਂ ਇੱਕ ਇਹ PR ਦਾ ਵੀ ਸਟੰਟ ਹੋ ਸਕਦਾ।
ਨਹੀਂ ਨਹੀਂ ਨਹੀਂ, ਪਤਾ ਕੀ ਆ, ਹੁਣ ਇੰਨੀ ਤਾਂ ਹੋ ਗਈ ਹੈ, ਜੇ ਇਸ ਹਿਸਾਬ ਦੇ ਨਾਲ ਕਿਸੇ ਨੇ ਕਰਨਾ ਹੋਵੇ, ਠੀਕ ਹੈ, ਤਾਂ ਫਿਰ ਤਾਂ ਬਹੁਤ ਹੋ ਗਈ ਸੀ।
ਹੂੰ
ਹੁਣ ਬਾਰ-ਬਾਰ ਜੇ ਕੋਈ ਚੀਜ਼ ਅਟਕਦੀ ਹੈ ਨਾ ਤੇ ਫਿਰ ਉਹ ਨੁਕਸਾਨਦਾਇਕ ਵੀ ਹੁੰਦੀ ਆ। ਹੁਣ ਜਿਵੇਂ ਕੰਗਣਾ ਦੀ ਫਿਲਮ ਰਿਲੀਜ਼ ਹੋਈ ਆ, ਕਿੰਨੇ ਉਹਦੇ ਤੋਂ ਬਾਅਦ ਹੋਈ ਆ, ਕਿਸੇ ਨੇ ਪੁੱਛੀ ਤੱਕ ਨਹੀਂ, ਠੀਕ ਹੈ।
ਹੂੰ
ਜਿੰਨੀ ਉਹਦੀ ਕੰਟਰੋਵਰਸੀ ਹੋਈ, ਫਿਲਮ ਉਨੀ ਉਹ ਰੱਦੀ ਨਿਕਲੀ, ਲੋਕਾਂ ਨੇ ਪੁੱਛਿਆ ਤੱਕ ਨਹੀਂ। ਹਾਲਾਂਕਿ ਉਹਨਾਂ ਨੇ ਟਿਕਟ ਵੀ 99 ਰੁਪਏ ਦੀ ਕਰਤੀ ਸੀ, ਦੇਖਿਆ ਉਹ ਜਾ ਕੇ, ਪਰ ਕੋਈ ਨਹੀਂ ਗਿਆ।
ਹੂੰ
ਮਤਲਬ ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ, ਪਰ ਜਿੰਨਾ ਜ਼ਿਆਦਾ ਫਿਲਮ ਰੁਕਦੀ ਹੈ ਨਾ, ਉਨਾ ਫਿਲਮ ਨੂੰ ਨੁਕਸਾਨ ਹੈ, ਫਿਲਮ ਦੇ ਮੇਕਰਸ ਨੂੰ ਨੁਕਸਾਨ ਹੈ। ਇਹ 'ਚ ਫਾਇਦੇ ਵਾਲੀ ਕੋਈ ਗੱਲ ਨਹੀਂ। ਇਹ ਤਾਂ ਲੋਕ ਵੈਸੇ ਹੀ ਕਹਿ ਦਿੰਦੇ ਨੇ ਕਿ ਕੰਟਰੋਵਰਸੀ ਤਾਂ ਪਹਿਲਾਂ ਹੀ ਬਹੁਤ ਹੋ ਗਈ ਹੈ। ਹੁਣ ਤਾਂ ਉਹ ਟਾਈਮ ਸੀਗਾ ਕਿ ਜਦੋਂ ਰਿਲੀਜ਼ ਹੋਣੀ ਚਾਹੀਦੀ ਸੀ ਫਿਲਮ।
ਹੂੰ
ਸੋ ਮੇਕਰ ਕਦੇ ਵੀ ਇੱਦਾਂ ਨਹੀਂ ਕਰਨਗੇ, ਪਰ ਕਲੀਅਰ ਕਰ ਦੇਣਾ ਚਾਹੀਦਾ ਦੇਖੋ, ਹੈ ਨਾ, ਕਿ ਸੈਂਸਰ ਬੋਰਡ ਦੇ ਕਰਕੇ ਇਹ ਚੀਜ਼ ਨਹੀਂ ਹੋਈ ਜਾਂ ਕਿਸੇ ਨਾ ਕਿਸੇ ਸਰਕਾਰ ਨੇ ਤੁਹਾਨੂੰ ਕੋਈ ਪੰਗਾ ਪਾਇਆ, ਧੱਕਾ ਕੀਤਾ, ਧੱਕਾ ਤੁਹਾਡੇ ਨਾਲ ਹੋਇਆ, ਤਾਂ ਧੱਕਾ ਕਿਹਨੇ ਕੀਤਾ ਇਹ ਤੁਹਾਨੂੰ ਜਵਾਬ ਦੇਣਾ ਚਾਹੀਦਾ।
ਬਿਲਕੁਲ।